ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਨੇ ਕਿਸਾਨਾਂ ਦੀ ਲਾਜ ਰੱਖੀ ਹਰ ਥਾਂ ਤੇ, ਕਿ ਮੀਂਹ ਦੀ ਜਿਹੜੀ ਬਾਰਿਸ਼ ਆ ਜਿਹੜਾ ਉਹ ਹੋ ਗਈ। ਜੇ ਕਿਤੇ ਮੀਂਹ ਨਾ ਪੈਂਦਾ ਤਾਂ ਫੇਰ ਜੋ ਹਾਲਾਤ ਹੋਣੇ ਸੀ। ਵੈਸੇ ਕਈ ਥਾਵਾਂ ਤੇ ਮੀਂਹ ਨਾ ਪੈਣ ਕਾਰਨ ਜਾਂ ਮੀਂਹ ਲੇਟ ਪੈਣ ਕਾਰਨ ਕਈ ਥਾਵਾਂ ਤੇ ਜਿਹੜਾ ਉਹ ਝੋਨਾ ਜਾਂ ਪਨੀਰੀ ਜਿਹੜੀ ਆ ਉਹ ਵਾਹੁਣੀ ਪਈ ਕਿਸਾਨਾਂ ਨੂੰ। ਤੇ ਭਗਵੰਤ ਮਾਨ ਆ ਜਿਹੜਾ, ਉਹਦੇ ਜਿਹੜੇ ਵਾਅਦੇ ਆ ਵੱਡੇ ਵੱਡੇ, ਉਹਦਾ ਤੁਹਾਨੂੰ ਪਤਾ ਹੀ ਆ ਕਿ ਉਹ ਤਾਂ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਸਿਰਫ ਇੱਕ ਆਪਦੀ ਜਿਹੜੀ ਆ ਉਹ ਵਿਖਾਉਂਦਾ ਰਹਿੰਦਾ, ਇੱਕ ਆਪਾਂ ਕਹਿ ਲਈਏ ਕਿ ਝੂਠ ਤੇ ਝੂਠ, ਝੂਠ ਤੇ ਝੂਠ। ਕਿ ਹਾਂਜੀ, ਭਗਵੰਤ ਮਾਨ ਕਹਿੰਦਾ ਵੀ ਜਿਹੜੀ ਮੋਟਰਾਂ ਵਾਲੀ ਲਾਈਟ ਆ ਉਹ 8 ਘੰਟੇ ਤੋਂ ਵੀ ਮੈਂ ਵੱਧ ਦਿੱਤੀ। ਤੇ ਕਿਸਾਨ ਇਹ ਗੱਲ ਕਹਿੰਦੇ ਆ ਕਿ ਮੋਟਰਾਂ ਵਾਲੀ ਲਾਈਟ ਆ ਜਿਹੜੀ ਉਹ ਸਿਰਫ ਤੇ ਸਿਰਫ ਪੱਠੇ ਬੀਜਣ ਜੋਗੀ ਆਈ ਆ, ਤੇ ਜੇ ਮੀਂਹ ਨਾ ਪੈਂਦਾ ਤੇ ਫਿਰ ਆਉਣ ਵਾਲੇ ਹਾਲਾਤ ਆ ਜਿਹੜੇ ਉਹ ਇਦੂੰ ਵੀ ਬਦਤਰ ਹੋਣੇ ਸੀ, ਮਾੜੇ ਹੋਣੇ ਸੀ। ਹੁਣ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਕਿ ਕੀ ਤੇਰਾ ਜਿਹੜਾ ਨਾਂ ਉਹ Guinness Book of World Record ਦੇ ਵਿੱਚ ਸ਼ਾਮਲ ਕਰ ਦਈਏ ਝੂਠ ਬੋਲਣ ਕਰਕੇ? ਕਿਉਂਕਿ ਜਿੰਨੇ ਮੇਰੇ ਹਿਸਾਬ ਨਾਲ ਤੁਹਾਡੀ ਸਰਕਾਰ ਨੇ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਵਾਅਦੇ ਕੀਤੇ, ਓਨੇ ਮੇਰੇ ਹਿਸਾਬ ਨਾਲ ਪੁਰਾਣੀਆਂ ਸਰਕਾਰਾਂ ਨੇ ਵੀ ਨਹੀਂ ਕੀਤੇ ਹੋਣੇ। ਤੇ ਉਹਨਾਂ ਵਾਅਦਿਆਂ ਦੇ ਵਿੱਚੋਂ ਤੁਸੀਂ ਪੂਰੇ ਕਿੰਨੇ ਕੀਤੇ, ਇਹ ਵੀ ਦੱਸ ਦਿਓ। ਕਿਸਾਨ ਆ ਜਿਹੜੇ ਉਹ ਗ੍ਰਿਡਾਂ ਦੇ ਮੂਹਰੇ ਬੈਠੇ ਆ ਕਿ ਸਾਨੂੰ ਲਾਈਟ ਦਿਓ, ਸਾਨੂੰ ਬਿਜਲੀ ਦਿਓ। ਤੇ ਭਗਵੰਤ ਮਾਨ ਸਾਹਿਬ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਹ ਕਹਿ ਰਹੇ ਆ ਕਿ ਅਸੀਂ 8 ਘੰਟੇ ਤੋਂ ਵੀ ਵੱਧ ਬਿਜਲੀ ਦਿੱਤੀ, ਅਸੀਂ ਮੀਟਿੰਗ ਕੀਤੀ ਆ ਬਿਜਲੀ ਮਹਿਕਮੇ ਵਾਲਿਆਂ ਨਾਲ। ਵੈਸੇ ਗ੍ਰਿਡ ਦੇ ਮੂਹਰੇ ਚਲੋ ਬਹਿੰਦੇ ਆ, ਪਰ ਮਸਲਾ ਇਹ ਆ ਕਿ ਬਿਜਲੀ ਆਉਂਦੀ ਆ, ਗਾਂਹ ਆਉਂਦੀ ਆ ਜਾਂ ਨਹੀਂ ਆਉਂਦੀ, ਪਰ ਮਸਲਾ ਇਹ ਆ ਕਿ ਸਰਕਾਰ ਹੁੰਦਿਆਂ ਹੋਇਆਂ ਤੁਸੀਂ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਜਿਹੜਾ ਉਹ ਝੂਠ ਕਿਉਂ ਬੋਲ ਰਹੇ ਹੋ? ਸੋ ਮਸਲਾ ਇੱਥੇ ਇਹ ਆਉਂਦਾ ਕਿ ਕੀ ਜਿਹੜਾ ਸਰਕਾਰ ਆ ਉਹ ਸਿਰਫ ਇਸ ਕਾਸੇ ਵਾਸਤੇ ਬਣਾਈ ਗਈ ਸੀ ਆਮ ਆਦਮੀ ਪਾਰਟੀ ਦੀ ਕਿ ਭਾਈ ਆਮ ਲੋਕ ਆ ਜਿਹੜੇ ਉਹਦੇ ਵਿੱਚ ਦੁਖੀ ਰਹਿਣ ਤੇ ਜਿਹੜੇ ਧਨਾਢ ਲੋਕ ਆ ਜਾਂ ਆਪਾਂ ਕਹਿ ਲਈਏ ਜਿਹੜੇ ਸਰਕਾਰ 'ਚ ਆ ਗਏ ਉਹ ਖੁਸ਼ ਰਹਿਣ, ਉਹ ਵੱਧ ਤੋਂ ਵੱਧ ਅਮੀਰ ਹੋਈ ਜਾਣ ਤੇ ਪੈਸੇ ਜਿਹੜੇ ਰਿਸ਼ਵਤਖੋਰੀ ਇਹਨਾਂ ਦੀ ਗੱਲ ਕੀਤੀ ਸੀ, ਰਿਸ਼ਵਤਖੋਰੀ ਬੰਦ ਹੋ ਜਾਊਗੀ। ਕਿਹੜੇ ਥਾਂ ਤੇ ਆ ਜਿੱਥੇ ਰਿਸ਼ਵਤਖੋਰੀ ਨਹੀਂ ਲਈ ਜਾਂਦੀ? ਜਦੋਂ ਰਿਸ਼ਵਤਖੋਰ ਲੈਣ ਵਾਲਿਆਂ ਨੂੰ ਪੁੱਛੀਦਾ ਤੇ ਉਹ ਕੀ ਕਹਿੰਦੇ ਆ ਰਿਸ਼ਵਤਖੋਰ? ਉਹ ਇਹ ਗੱਲ ਕਹਿੰਦੇ ਆ ਕਿ ਬਾਈ ਜੀ ਮੰਤਰੀਆਂ ਤੱਕ ਪੈਸੇ ਜਾਂਦੇ ਆ। ਹੁਣ ਦੱਸੋ ਇੱਥੇ ਕੀ ਜਵਾਬ ਆ ਕਿਸੇ ਕੋਲੇ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਇਸ ਕਰਕੇ ਕਰਕੇ ਲਿਆਂਦੀ ਸੀ ਕਿ ਜਿਹੜੇ ਅੰਮ੍ਰਿਤ ਛਕਾਉਣ ਦੀ ਲਹਿਰ ਚਲਾਉਂਦੇ ਆ ਜਾਂ ਨਸ਼ਾ ਛਡਾਊ ਲਹਿਰ ਚਲਾਉਂਦੇ ਆ, ਉਹਨਾਂ ਦੇ ਖਿਲਾਫ ਉਹਨਾਂ ਤੇ ਪਰਚੇ ਕੀਤੇ ਜਾਣ?
ਕੀ ਇਸ ਗੱਲ ਵਾਸਤੇ ਆਮ ਆਦਮੀ ਪਾਰਟੀ ਲਿਆਂਦੀ ਸੀ ਕਿ ਜਿਹੜਾ ਧਰਨੇ ਲਾਉਂਦੇ ਆ, ਕਿਸਾਨ ਧਰਨੇ ਲਾਉਂਦੇ ਆ, ਮਜ਼ਦੂਰ ਧਰਨੇ ਲਾਉਂਦੇ ਆ ਜਾਂ ਹੋਰ ਵਰਗ ਦੇ ਜਿਹੜੇ ਧਰਨੇ ਲਾਉਂਦੇ ਆ ਲੋਕ ਆਪਣੀ ਮਜਬੂਰੀ ਖਾਤਰ, ਜਿਨ੍ਹਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾਗਾ, ਉਹਨਾਂ ਦੇ ਉੱਤੇ ਪਰਚੇ ਕਰਕੇ, ਮਾਹੌਲ ਖਰਾਬ ਕਰਨ ਦੇ ਪਰਚੇ ਕਰਕੇ NSA ਅਧੀਨ ਜਾਂ ਆਪਾਂ ਕਹਿ ਲਈਏ ਕਿ ਹੋਰ ਧਾਰਾਵਾਂ ਅਧੀਨ ਅੰਦਰ ਕਰ ਦਿੱਤਾ ਜਾਵੇ? ਪਰ ਜਦੋਂ ਇਹੀ ਭਗਵੰਤ ਮਾਨ ਪਹਿਲਾਂ ਧਰਨੇ ਲੱਭਦਾ ਹੁੰਦਾ ਸੀਗਾ ਕਿ ਯਾਰ ਮੈਨੂੰ ਕਿਤੇ ਧਰਨਾ ਵੇਖੋ ਤਾਂ ਸਹੀ, ਕਿਤੇ ਧਰਨਾ ਲੱਗਿਆ ਤੇ ਜਾ ਕੇ ਆਪਾਂ ਬੈਠ ਗਏ ਯਾਰ ਵਿੱਚ। ਹੁਣ ਜੇ ਗੱਲ ਕਰ ਲਈਏ ਪਾਣੀਆਂ ਦੀ, ਪਾਣੀਆਂ ਦਾ ਮਸਲਾ ਇਹਨਾਂ ਨੇ ਚੱਕਿਆ ਸੀ ਤੇ ਬੋਤਲਾਂ ਗੰਦੀਆਂ ਲੈ ਲੈ ਕੇ, ਗੰਦੇ ਪਾਣੀ ਦੀਆਂ, ਤੇ ਅਸੈਂਬਲੀ ਦੇ ਮੂਹਰੇ ਬਹਿ ਕੇ ਕਦੇ ਪਿੰਡਾਂ ਦੇ ਵਿੱਚ ਜਾਣਾ, ਕਦੇ ਕਿਹਦੇ ਕਿਹਦੇ ਘਰੇ ਜਾਣਾ ਇਹਨਾਂ ਨੇ, ਆਹ ਦੇਖੋ ਜੀ ਪਾਣੀ ਬਹੁਤ ਗੰਧਲਾ ਹੋ ਗਿਆ, ਤੁਸੀਂ ਸਾਡੀ ਸਰਕਾਰ ਲਿਆਓ, ਅਸੀਂ ਪਾਣੀ ਦਾ ਮੁੱਦਾ ਚੱਕਾਂਗੇ। ਤੇ ਉਸ ਤੋਂ ਬਾਅਦ ਜਦੋਂ ਸਰਕਾਰ ਆ ਗਈ, ਉਸ ਤੋਂ ਬਾਅਦ ਦੱਸੋ ਪਾਣੀ ਦਾ ਮੁੱਦਾ ਕਦੋਂ ਚੱਕਿਆ, ਕਿੱਥੇ ਚੱਕਿਆ, ਕਿਹੜੇ ਵੇਲੇ ਚੱਕਿਆ? ਹੁਣ ਉਹੀ ਫੈਕਟਰੀਆਂ ਵਾਲੇ, ਜਿਹੜੇ ਫੈਕਟਰੀਆਂ ਵਾਲੇ ਬੁੱਢੇ ਨਾਲੇ ਦੇ ਵਿੱਚ ਜਿਹੜਾ ਗੰਦਾ ਪਾਣੀ ਛੱਟ ਰਹੇ ਆ ਜਾਂ ਹੁਣ ਨਹਿਰਾਂ ਦੇ ਵਿੱਚ ਗੰਦਾ ਪਾਣੀ ਛੱਟ ਰਹੇ ਆ, ਹੁਣ ਉਹਨਾਂ ਦੇ ਉੱਤੇ ਪਰਚੇ ਕਿਉਂ ਨਹੀਂ ਦਰਜ ਹੋ ਰਹੇ? ਉਹਨਾਂ ਦੀ ਸਪੋਰਟ ਕਿਉਂ ਕੀਤੀ ਜਾ ਰਹੀ ਆ? ਕਿਉਂਕਿ ਗੱਲ ਫਿਰ ਉੱਥੇ ਹੀ ਆਉਂਦੀ ਆ ਕਿ ਵੱਡੇ ਤਰਨਾਟ ਲੋਕ ਆ, ਉਹ ਮੋਟਾ ਫੰਡ ਦਿੰਦੇ ਆ, ਮੋਟੇ ਫੰਡ ਨਾਲ ਸਰਕਾਰਾਂ ਚੱਲਦੀਆਂ। ਫਿਰ ਇਹ ਕਹਿ ਲਈਏ, ਫਿਰ ਪਾਣੀਆਂ ਦੇ ਮਸਲੇ ਤਾਂ ਫੇਰ ਰੁਲ ਗਏ ਵਿੱਚੇ ਹੀ, ਨਸ਼ੇ ਦਾ ਮਸਲਾ ਉਹ ਵੀ ਰੁਲ ਗਿਆ ਵਿੱਚੇ ਹੀ, ਕਿ ਨਸ਼ਾ ਵੇਚਣ ਵਾਲਿਆਂ ਨੂੰ ਫੜਨਾ ਪਰ ਨਸ਼ਾ ਲਾਉਣ ਵਾਲਿਆਂ ਨੂੰ ਫੜਨਾ, ਪਰ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਨਾ। ਪਾਣੀਆਂ ਦੇ ਮੁੱਦੇ ਵੀ ਰੁਲ ਗਏ, ਤੁਹਾਡੇ ਨਸ਼ੇ ਦੇ ਮੁੱਦੇ ਵੀ ਰੁਲ ਗਏ। ਜੇ ਤੁਸੀਂ, ਤੁਹਾਡਾ ਆਕਾ ਕੇਜਰੀਵਾਲ ਫੜਿਆ ਜਾਂਦਾ, ਉੱਥੇ ਜਾ ਕੇ ਤੁਸੀਂ ਧਰਨੇ ਲਾਉਂਦੇ ਹੋ, ਉੱਥੇ ਮਾਹੌਲ ਖਰਾਬ ਨਹੀਂ ਹੁੰਦਾ। ਮਸਲਾ ਤਾਂ ਇੱਥੇ ਆ ਕਿ ਨੌਜਵਾਨਾਂ ਨੂੰ ਸਿਰਫ ਤੇ ਸਿਰਫ ਆਪਸ ਵਿੱਚ ਲੜਾਇਆ ਜਾਂਦਾ। ਇਹ ਲੀਡਰ ਆ ਜਿਹੜੇ ਆਪਸ ਵਿੱਚ ਸਾਰੇ ਇੱਕੋ ਹੀ ਆ। ਮੈਂ ਨਾ ਪਿਛਲਿਆਂ ਦੀ ਹਮਾਇਤ ਕਰਾਂ, ਨਾ ਹੁਣ ਵਾਲਿਆਂ ਦੀ ਕਰਾਂ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆ। ਤੇ ਤੁਹਾਨੂੰ ਬੇਨਤੀ ਆ ਨੌਜਵਾਨਾਂ ਨੂੰ ਕਿ ਮੂਹਰੇ ਆ ਕੇ ਵਰਕ ਕਰੋ, ਪਰ ਇਹਨਾਂ ਦੇ ਮਗਰ ਲੱਗ ਕੇ ਆਪਸ ਵਿੱਚ ਨਾ ਲੜੋ। ਇਹ ਨਾ ਸੋਚ ਕੇ ਲੜੋ ਕਿ ਤੂੰ ਅਕਾਲੀ ਆ, ਤੂੰ ਕਾਂਗਰਸੀ ਆ, ਤੂੰ BJP ਆ, ਤੂੰ ਆਮ ਆਦਮੀ ਆ, ਤੂੰ ਇਹ ਆ, ਤੂੰ ਉਹ ਆ। ਮਸਲਾ ਇੱਥੇ ਇਹੀ ਆਉਂਦਾ ਕਿ ਆਪਦਾ ਸ਼ਾਂਤਮਈ ਤਰੀਕੇ ਦੇ ਨਾਲ ਆਪਸ ਵਿੱਚ ਖੁਸ਼ ਰਹੋ। ਇਹੀ ਜਦੋਂ ਤੁਸੀਂ ਆਪਸ ਵਿੱਚ ਲੜਦੇ ਆ ਤੇ ਇਹ ਲੀਡਰ ਆ ਜਿਹੜੇ ਖੁਸ਼ ਹੁੰਦੇ ਆ, ਦੇਖੋ ਲੜਾਤਾ, ਲੜਾਤਾ, ਲੜਾਤਾ। ਇਹਨਾਂ ਦੀ ਰਾਜਨੀਤੀ ਇਹ ਆ। ਸੋ ਪਾਣੀਆਂ ਦੇ ਮੁੱਦੇ ਤੇ ਕੀ ਚਾਹੁੰਦੇ ਆ ਤੁਸੀਂ? ਪਾਣੀਆਂ ਦੇ ਮੁੱਦੇ ਤੇ ਹੁਣ ਉਹੀ ਨਹਿਰਾਂ, ਉਹੀ ਨਾਲੇ ਆ, ਉਹੀ ਦਰਿਆ, ਉਹੀ ਹੁਣ ਗੰਧਲੇ ਆ, ਤੇ ਉਹਨਾਂ ਦੇ ਪੁਲਾਂ ਦੇ ਉੱਤੋਂ ਦੀ ਤੁਸੀਂ ਲੰਘ ਕੇ ਤੁਰ ਜਾਂਦੇ ਆ। ਤੇ ਪਹਿਲਾਂ ਉਸੇ ਨਹਿਰਾਂ ਦੇ ਉੱਤੇ ਕਈ ਕਈ ਟਾਈਮ ਤੁਸੀਂ ਖੜਦੇ ਰਹਿੰਦੇ ਸੀ। ਕੁਲਤਾਰ ਸਿੰਘ ਸੰਧਵਾਂ, ਗੁਰਦਿੱਤ ਸਿੰਘ ਸੇਖੋਂ ਹੋਣੀਂ ਜਿਹੜੇ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਪਹਿਲਾਂ ਨਿੱਤ ਮੀਟਿੰਗ ਰੱਖ ਲੈਂਦੇ ਸੀ ਨਹਿਰ ਤੇ ਜੀ ਪਾਣੀ ਬਹੁਤ ਗੰਧਲਾ ਹੋ ਗਿਆ, ਅਖਬਾਰ 'ਚ ਫੋਟੋ ਆ ਗਈ, ਸੋਸ਼ਲ ਮੀਡੀਆ ਤੇ ਵੀਡੀਓ ਆ ਗਈ। ਉਸ ਤੋਂ ਬਾਅਦ ਉਸੇ ਨਹਿਰ ਦੇ ਉੱਤੋਂ ਦੀ ਲੰਘ ਜਾਂਦੇ ਆ ਜੀ, ਕਹਿੰਦੇ ਕੋਈ ਗੱਲ ਨਹੀਂ। ਲੱਖੇ ਸਿਧਾਣੇ ਨੇ ਮੁੱਦਾ ਚੱਕਿਆ ਹੋਇਆ ਬੁੱਢੇ ਨਾਲੇ ਦਾ।
ਗੰਧਲੇ ਪਾਣੀ ਦਾ, ਉਹਨੇ ਮੁੱਦਾ ਚੱਕਿਆ ਹੋਇਆ ਕਿ ਬੰਨ੍ਹ ਮਾਰਾਂਗੇ ਆਪਾਂ। ਪਰ ਉਸ ਜਦੋਂ ਦਾ ਉਹਨੇ ਮੁੱਦਾ ਚੱਕਿਆ, ਉਸ ਤੋਂ ਬਾਅਦ ਸਰਕਾਰ ਦਾ ਕੀ ਪ੍ਰਤੀਕਰਮ ਆ? ਉਹ ਤੇ ਕੋਈ ਪ੍ਰਤੀਕਰਮ ਨਹੀਂ, 1% ਦਾ ਪ੍ਰਤੀਕਰਮ ਨਹੀਂ। ਸਰਕਾਰ ਇਹ ਦੇਖਦੀ ਆ ਕਿ ਜੇ ਤਾਂ ਲੋਕ ਉੱਠ ਖੜੇ ਤਾਂ ਫੇਰ ਵੇਖਾਂਗੇ, ਕੋਈ ਨਾ ਕੋਈ ਗੱਲਬਾਤ ਕਰਾਂਗੇ, ਜੇ ਨਾ ਉੱਠੇ ਤਾਂ ਫਿਰ ਆਪਦਾ ਤੁਰੇ ਫਿਰਨ ਦਿਓ, ਕਿਉਂਕਿ ਆਪਾਂ ਨੂੰ ਤਾਂ ਪੈਸੇ ਨਾਲ ਮਤਲਬ ਆ। ਸੋ ਆਮ ਲੋਕਾਂ ਨੂੰ ਖੱਜਲ ਖਰਾਬ ਨਾ ਕਰੋ। ਜਿਵੇਂ ਐਮਪੀ ਦੀਆਂ ਸੀਟਾਂ ਤੁਹਾਡੀਆਂ ਤਿੰਨ ਆਈਆਂ, ਆਉਣ ਵਾਲੇ ਸਮੇਂ 'ਚ ਇਹ ਵੀ ਨਹੀਂ ਆਉਣੀਆਂ। ਹਾਂ, ਕਿਤੇ ਘਪਲਾ ਘੁਪਲਾ ਕਰ ਜਾਓ ਕੋਈ ਮਸ਼ੀਨਾਂ ਮਸ਼ੂਨਾਂ ਦੇ ਵਿੱਚ ਤਾਂ ਕੀ ਕਹਿ ਸਕਦੇ ਆ। ਫਿਰ ਆਮ ਆਦਮੀ ਉੱਥੇ ਕੀ ਕਰੂਗਾ? ਸੋ ਆਮ ਲੋਕਾਂ ਨੂੰ ਬੇਨਤੀ ਆ ਕਿ ਆਪਸ ਵਿੱਚ ਇਕਜੁੱਟ ਹੋ ਕੇ ਜਿਹੜਾ ਹਰੇਕ ਮੁੱਦੇ ਤੇ ਬੋਲਣਾ ਸਿੱਖੋ, ਹਰੇਕ ਮੁੱਦੇ ਤੇ ਬੋਲੋ, ਭਾਵੇਂ ਉਹ ਸੋਸ਼ਲ ਮੀਡੀਆ ਤੇ ਆ, ਭਾਵੇਂ ਉਹ ਗਰਾਊਂਡ ਲੈਵਲ ਤੇ ਆ। ਜਿੰਨੇ ਜੋਗੇ ਹੈਗੇ ਆ ਜ਼ਰੂਰ ਉੱਪਰ ਉੱਠੋ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚੋਂ ਪਰਚੇ ਪਾ ਪਾ ਕੇ ਜਿਹੜੇ ਇਹਨਾਂ ਨੇ ਨੌਜਵਾਨ ਚੱਕ ਲਿਆ ਕਰਨੇ ਆ ਤੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਸੋ ਪੰਜਾਬ ਦੇ ਵਿੱਚ ਵੈਸੇ ਵੀ ਹਰ ਘਰ ਦੇ ਵਿੱਚ ਨਸ਼ਾ ਵੜ ਚੁੱਕਿਆ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਨਸ਼ੇ ਨਾਲੋਂ ਤਾਂ ਵੈਸੇ ਹੀ ਸੜਕ ਤੇ ਆਏ ਚੰਗੇ ਆ, ਤਾਂ ਸੜਕ ਤੇ ਆ ਕੇ ਗਰਾਊਂਡ ਲੈਵਲ ਤੇ ਜਿਹੜਾ ਉਹ ਵਰਕ ਕਰੋ। ਸੋ ਗੱਲ ਉਹੀ ਆ ਵੀ ਜਿਹੜੀ ਆ ਮੋਟਰਾਂ ਵਾਲੀ ਲਾਈਟ ਦੀ ਆ, ਉਹ ਤਾਂ ਤੁਹਾਡਾ ਹੋ ਗਿਆ ਪਰਦਾਫਾਸ਼। ਮੈਡੀਕਲ ਵਾਲਾ ਵੀ ਤੁਹਾਡਾ ਹੋ ਗਿਆ ਪਰਦਾਫਾਸ਼। ਤੁਸੀਂ ਕਹਿੰਦੇ ਸੀ ਪਰਚੀਆਂ ਨਹੀਂ ਕੱਟਣ ਦੇਵਾਂਗੇ, ਇੱਥੇ ਮਰੀਜ਼ ਆਉਂਦੇ ਆ, ਉਹ ਵੀ ਕੱਟੀ ਜਾਂਦੇ ਆ। ਮੈਡੀਕਲਾਂ ਦੇ ਵਿੱਚ ਏਸੀ ਨਹੀਂ ਚੱਲਦੇ, ਉਹ ਵੀ ਬੁਰੇ ਹਾਲ ਆ। ਹਰੇਕ ਥਾਂ ਤੇ ਬੁਰੇ ਹਾਲ ਆ। ਮੈਡੀਕਲ ਜਿਹੜੇ ਹੈਗੇ ਆ, ਮੈਡੀਕਲਾਂ ਦੇ ਜਿਹੜੇ ਡਾਕਟਰ ਆ, ਉਹਨਾਂ ਦੇ ਪ੍ਰਾਈਵੇਟ ਜਿਹੜੇ ਕਲੀਨਿਕ ਆ ਜਾਂ ਆਪਾਂ ਕਹਿ ਲਈਏ ਲੈਬੋਰਟਰੀਆਂ ਖੋਲੀਆਂ ਹੋਈਆਂ, ਉਹ ਉੱਥੇ ਉਹਨਾਂ ਨੂੰ ਮਰੀਜ਼ਾਂ ਨੂੰ ਭੇਜੀ ਜਾਂਦੇ ਆ, ਉਹਦਾ ਕੋਈ ਹੱਲ ਨਹੀਂ। ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੁਰਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦਾ ਸਾਡਾ, ਉਹਨੇ ਪਰਦਾਫਾਸ਼ ਕੀਤਾ ਕਿ ਇੱਕ ਡਾਕਟਰ ਆ ਜਿਹੜਾ ਹਸਪੀਟਲ ਦੇ ਵਿੱਚ, ਉਹਦੀ ਘਰ ਵਾਲੀ ਨੇ, ਵਾਈਫ ਨੇ ਲੈਬੋਰਟਰੀ ਖੋਲੀ ਵੀ ਆ ਤੇ ਉਹ ਲੈਬੋਰਟਰੀ ਸੀਗੀ ਜਿਹੜੀ, ਉਹ ਲੈਬੋਰਟਰੀ ਤੇ 4500 ਰੁਪਇਆ ਇਕੱਲਾ ਗੱਲਬਾਤ ਕਰਨ ਦਾ ਹੀ ਲੈ ਲਿਆ ਉਹਨਾਂ ਨੇ, ਕੋਈ ਟੈਸਟ ਨਹੀਂ ਕੀਤਾ। ਤੇ ਫਿਰ ਜਦੋਂ ਸੁਰਜੀਤ ਸਿੰਘ ਉੱਥੇ ਆਇਆ, ਉਸ ਤੋਂ ਬਾਅਦ 4500 ਵੀ ਮੋੜਿਆ, ਮੀਡੀਆ ਵਾਲੇ ਆਏ ਤੇ ਲੈਬ ਚੋਂ ਭੱਜੇ ਵੀ। ਮਤਲਬ ਇਹ ਹਾਲਾਤ ਆ ਇਹ ਸਰਕਾਰ ਦੇ ਵਿੱਚ। ਸੋ ਜੇ ਤਾਂ ਸਹੀ ਕਰ ਲਓਗੇ ਤਾਂ ਵਧੀਆ ਗੱਲ ਆ, ਨਹੀਂ ਤਾਂ ਫਿਰ ਲੋਕ ਵੀ ਜਾਗਰੂਕ ਹੋਣਗੇ, ਲੋਕ ਉੱਠਣਗੇ ਵੀ ਤੇ ਤੁਹਾਡੀ ਸਰਕਾਰ ਵੀ ਦੁਬਾਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।